Clerical Support channel ਵਿੱਚ ਤੁਹਾਡਾ ਸਵਾਗਤ ਹੈ। ਅਸੀਂ DDO ਦੇ ਸਾਈਨ ਆ ਜਿਹੜੇ pdf ਤੇ ਕਿੱਦਾਂ ਵੈਲਿਡ ਕਰ ਸਕਦੇ ਹਾਂ, ਉਹ ਦੱਸਾਂਗੇ। ਤੇ ਇਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਅਬੋਵ ਰੀਡਰ DC ਆ ਜਿਹੜਾ, ਉਹ ਡਾਊਨਲੋਡ ਕਰ ਲੈਣਾ। ਤੇ ਜਿਵੇਂ ਅਸੀਂ ਬਿੱਲ ਪ੍ਰੋਸੈਸ ਕਰੇ ਸੀ, ਉਹ ਬਿੱਲ ਖੋਲ੍ਹ ਕੇ ਪ੍ਰਿੰਟ ਬਿੱਲ ਦੀ ਆਪਸ਼ਨ ਤੇ ਕਲਿੱਕ ਕਰਾਂਗੇ। ਜਦੋਂ ਸਾਨੂੰ ਇਹਦੀ pdf ਦਿਖਾਈ ਦੇਵੇਗੀ, ਉਹਨੂੰ ਅਸੀਂ ਡਾਊਨਲੋਡ ਕਰ ਲੈਣਾ। ਡਾਊਨਲੋਡ ਦੀ ਆਪਸ਼ਨ ਤੇ ਕਲਿੱਕ ਕਰਕੇ ਇਹਨੂੰ ਡਾਊਨਲੋਡ ਕਰ ਲਓ। ਇਸ ਤੋਂ ਬਾਅਦ ਇਹ ਫਾਈਲ ਨੂੰ ਕੋਈ ਤੁਸੀਂ, ਇਹ ਜਿਹੜਾ ਪ੍ਰੋਸੈਸ ਆ 10 ਦੇ ਵਿੱਚ ਬਹੁਤ ਵਧੀਆ ਹੁੰਦਾ, ਤਾਂ ਉੱਥੋਂ ਤੁਸੀਂ ਕਰ ਸਕਦੇ ਹੋ। ਇਹਨੂੰ ਅਸੀਂ ਸੇਵ ਕਰ ਦਾਂਗੇ। ਇਹ ਜਿਹੜਾ ਬਿੱਲ ਆ ਸਾਡਾ ਸੇਵ ਹੋ ਗਿਆ। ਤਾਂ ਅਸੀਂ ਸੇਵ ਬਿੱਲ ਨੂੰ ਜਦੋਂ ਖੋਲ੍ਹ ਕੇ ਦੇਖਾਂਗੇ, ਤਾਂ ਜਿਹੜੇ ਸਾਈਨ ਨੇਗੇ ਉਹ ਸਿਗਨੇਚਰ ਨਾਟ ਵੈਲਿਡ ਆਉਣਗੇ। ਤਾਂ ਇਹਦਾ ਜਮੀ ਸੌਖਾ ਤਰੀਕਾ ਗਾ। ਤਾਂ ਅਸੀਂ ਜਿਹੜੀ pdf download ਕਰੀ ਸੀ, ਉਹਦੇ ਉੱਤੇ ਰਾਈਟ ਕਲਿੱਕ ਕਰਕੇ ਇਹਨੂੰ ਓਪਨ ਵਿਦ ਅਬੋਵ ਰੀਡਰ ਕਰਾਂਗੇ। ਤੇ ਇੱਥੇ ਦੇਖਾਂਗੇ, ਜਿਹੜੇ ਸਾਡੇ DDO ਦੇ ਸਾਈਨ ਨੇਗੇ ਉਹ ਸਿਗਨੇਚਰ ਵੈਲਿਡ, ਗ੍ਰੀਨ ਟਿਕ ਲੱਗ ਗਈ। ਤੇ ਇੱਥੇ IFMS ਤੇ ਇੱਕ ਗੱਲ ਹੋਰ ਧਿਆਨ ਦਿਓ, ਜਿਹੜੇ ਪਹਿਲਾਂ ਸਾਨੂੰ ਇਹ ਦੋ ਸ਼ਡਿਊਲ ਹੀ ਨਿਕਲਦੇ ਤੇ IFMS ਤੋਂ, ਇਹ ਫਸਟ ਪੇਜ ਆ ਤੇ ਇੱਕ ਸੈਕੰਡ ਪੇਜ ਆ। ਇਹ ਫਸਟ ਪੇਜ ਆ ਤੇ ਆਹ ਸੈਕੰਡ ਪੇਜ ਆ। ਹੁਣ ਇੱਥੇ ਜਿਹੜੇ IHRMS ਵਾਲੇ ਸ਼ਡਿਊਲ ਨੇ, ਉਹ ਵੀ ਸਾਰੇ ਇੱਥੋਂ ਹੀ ਨਿਕਲਿਆ ਕਰਨਗੇ। IHRMS ਤੋਂ ਸਾਨੂੰ ਸ਼ਡਿਊਲ ਕੱਢਣ ਦੀ ਜ਼ਰੂਰਤ ਨਹੀਂ। ਆਹ ਦੇਖੋ, ਇੱਥੇ ਸਾਰੇ ਸ਼ਡਿਊਲ ਇੱਥੋਂ ਪ੍ਰਿੰਟ ਦਿਓ। ਚਲੋ ਜੀ, ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।